100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 500-500 ਰੁਪਏ ਦਾ, ਸਾਡੇ ਕੋਲੋਂ ਲੈ ਜਾਓ 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ। ਲੱਗ ਗਿਆ ਮੇਲਾ ਬਾਘੇ ਪੁਰਾਣੇ Matu Shree Dastar ਤੇ ਜੀ। ਕੋਈ 700 ਨਹੀਂ, ਕੋਈ 800 ਨਹੀਂ, ਲੈ ਜਾਓ 700 ਦੇ ਦੋ, 350 ਰੁਪਏ ਦਾ ਸੂਟ ਦੇ ਰਿਹਾ ਜੀ, 350 ਦਾ।
ਰੰਗ ਵਾਈਜ਼ ਮਿਲਣਗੇ, ਸੱਟ ਵਾਈਜ਼ ਮਿਲਣਗੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਓਏ ਕੰਮ ਸ਼ੁਰੂ ਕਰ ਲਓ ਨਵਾਂ, ਸਿਰਫ 400 ਦਾ ਸੂਟ ਲੈ ਕੇ ਘੱਟੋ ਘੱਟ 600 ਰੁਪਏ ਦਾ ਵੇਚ ਦਿਓ, ਗਾਹਕ ਹੱਸ ਕੇ ਲਊਗਾ, ਗਰੰਟੀ ਸਾਡੀ ਆ।
ਕੋਈ ਬਾਜ਼ਾਰ 'ਚ 2000 ਮੰਗਦਾ, ਕੋਈ 2200, ਕੋਈ 2800, ਡੰਮੀਆਂ ਤੇ ਲਾ ਕੇ ਸੂਟ ਵਿਕਦੇ ਆ। ਲੈ ਜਾਓ 650 ਰੁਪਏ ਦਾ ਸੂਟ, ਉਹ 650 ਦਾ ਲੈ ਜਾਓ, ਭਾਵੇਂ 1500 ਦਾ ਵੇਚ ਦਿਓ, 700-800 ਰੁਪਈਆ ਇੱਕ ਸੂਟ ਪਿੱਛੇ ਬਚ ਜਾਣਾ। ਉਹ ਕੋਈ ਲੁਧਿਆਣੇ ਜਾਣ ਦੀ ਲੋੜ ਨਹੀਂ, ਉਹ ਕੋਈ ਅੰਬਾਲੇ ਜਾਣ ਦੀ ਲੋੜ ਨਹੀਂ, ਕੋਈ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਕੋਈ ਬਠਿੰਡੇ ਜਾਣ ਦੀ ਲੋੜ ਨਹੀਂ। Baghapurana, Baghapurana. ਧਾਂਕਾ ਲਾਤੀਆਂ ਧਾਂਕਾ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ set by set.
Design check ਕਰੋ, ਚਾਹੇ ਸ਼ਹਿਰੀ ਲੈਣੇ ਆ ਚਾਹੇ ਪੇਂਡੂ ਲੈਣੇ ਆ, ਬੜੇ ਤਰ੍ਹਾਂ ਦੇ ਸਟਾਈਲ ਆ। ਭਾਜੀ ਠੋਕ ਕੇ ਚੈਲੰਜ ਕਰਦੇ ਆ, ਜੋ ਰੇਟ ਸਾਡੇ ਆ ਬਾਜ਼ਾਰ 'ਚ ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ, ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ।
ਆਹ ਕੋਈ ਕਹਿੰਦਾ 2500, ਸਾਡੇ ਕੋਲੋਂ 9-900, 1000 1000 ਰੁਪਏ ਚ ਲੈ ਜਾਓ।
ਜਿੰਮੀ ਚੂ ਦੇ ਬੇਸ ਲਾ ਲਓ, ਚਾਹੇ ਸ਼ਿਮਰ ਦੇ ਬੇਸ ਲਾ ਲਓ, ਟੌਪ ਦੇ ਸੂਟ ਲੈ ਕੇ ਆ ਗਏ ਆ। ਇਹ 22 22 25 2500 ਹੋਲਸੇਲ ਰੇਟ ਆ, ਕੋਈ 1500, ਕੋਈ 1700, ਕੋਈ 1600। ਤੁਸੀਂ ਲੋਕਲ ਲੁਧਿਆਣੇ ਦੀ ਆਈਟਮ ਲੈਣੀ ਆ, ਫੋਟੋ ਵਾਲੇ ਪੀਸ ਲੈਣੇ ਆ, ਤੇ ਸਾਰਾ ਕੁਝ ਹੀ ਸਾਡੇ ਕੋਲੇ ਹੈਗਾ। ਸਾਡੇ ਕੋਲ 100 ਰੁਪਏ ਤੋਂ ਲੈ ਕੇ 3000 ਤੱਕ ਦੇ ਸੂਟ ਮਿਲਣਗੇ।
ਉਹ ਪਿੱਪਲ ਵਾਲੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ। ਉਹ ਬੈੱਡ ਉੱਤੇ ਬੈਠ ਕੇ ਸੁਪਨੇ ਨਹੀਂ ਦੇਖੀਦੇ, ਦੱਸਦੇ ਸਿਆਣੇ ਇਹ ਬਿਮਾਰੀ ਆ ਵਹਿਮ ਦੀ। ਉਹ ਹੁਣ ਉੱਠਣਾ ਪੈਣਾ ਤੁਹਾਨੂੰ, ਕੰਮ ਕਰਨਾ ਪੈਣਾ, ਮੌਕਾ ਦੇ ਰਿਹਾ Matu Shree Dastar. 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 500-500 ਰੁਪਏ ਦਾ, ਸਾਡੇ ਕੋਲੋਂ ਲੈ ਜਾਓ 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ। ਲੱਗ ਗਿਆ ਮੇਲਾ ਬਾਘੇ ਪੁਰਾਣੇ Matu Shree Dastar ਤੇ। ਉਹ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਦੁਕਾਨਾਂ, ਉਹ ਛੇਤੀ ਛੇਤੀ ਆ ਜਾਓ। ਉਹ 10-10 20-20 ਹਜ਼ਾਰ ਰੁਪਏ ਦਾ ਕੱਪੜਾ ਲੈ ਜਾਓ, ਮਹੀਨੇ ਦਾ 40-40 50 ਹਜ਼ਾਰ ਰੁਪਇਆ ਤੁਸੀਂ ਕਮਾਉਣ ਲੱਗੋਗੇ। ਹੁਣ ਤੁਹਾਡੀਆਂ ਹੱਥਾਂ ਦੀਆਂ ਲਕੀਰਾਂ ਵੀ ਚੇਂਜ ਕਰ ਦਿਆਂਗੇ। ਉੱਠ ਖੜੋ, ਆ ਗਿਆ ਟਾਈਮ ਬਾਈ ਜੀ, 100 ਰੁਪਏ ਸੂਟ।
ਉਹ ਬਿਲਕੁਲ ਭਾਜੀ, ਚੱਕੋ ਜਿੰਨੇ ਮਰਜ਼ੀ ਕਲਰ, ਉਹ ਜਿੰਨਾ ਮਰਜ਼ੀ ਲੈ ਜਾਓ ਮਾਲ 100-100 ਰੁਪਏ ਦੇ ਵਿੱਚ, ਉਹ ਜਿਹੜੇ ਮਰਜ਼ੀ ਰੰਗ ਲੈ ਜਾਓ, ਜਿਹੜੇ ਮਰਜ਼ੀ ਕਲਰ ਲੈ ਜਾਓ, ਚੱਕੋ ਜਿੰਨਾ ਮਰਜ਼ੀ। ਓਏ ਹੁਣ ਤੁਹਾਡੇ ਜੇ ਦਮ ਹੋਣਾ ਚਾਹੀਦਾ ਕੰਮ ਕਰਨ ਦਾ। ਇਹ ਕੰਮ ਕਰਨ ਲਈ ਲੱਖ 2 ਲੱਖ ਨਾ ਲੈ ਕੇ ਆਇਓ ਸਾਡੇ ਕੋਲੇ, 10 20 ਹਜ਼ਾਰ 50 ਹਜ਼ਾਰ ਲੈ ਕੇ ਆ ਜਾਓ, ਘਰੇ ਬੈਠੇ ਬੈਠੇ 30 30 ਹਜ਼ਾਰ ਰੁਪਇਆ ਮਹੀਨਾ ਕਮਾਓਗੇ ਜੀ।
ਉਹ ਲਓ ਜੀ, ਕੋਈ 700 ਨਹੀਂ, ਕੋਈ 800 ਨਹੀਂ, ਲੈ ਜਾਓ 700 ਦੇ ਦੋ, 350 ਰੁਪਏ ਦਾ ਸੂਟ ਦੇ ਰਿਹਾ ਜੀ, 350 ਦਾ। ਬਹੁਤ ਵੱਡੇ ਫਾਇਦੇ ਹੋਣੇ ਆ, ਛੇਤੀ ਛੇਤੀ ਆ ਜਾਓ। ਉਹ ਵਿਆਹ ਸ਼ਾਦੀ ਆ ਗਈ ਮੋਰੇ, ਹੁਣ ਸੀਜ਼ਨ ਪੂਰਾ ਜੋਰਾਂ ਸ਼ੋਰਾਂ ਤੇ ਆ। ਬਾਜ਼ਾਰ ਦੇ ਵਿੱਚ 1200 ਰੁਪਏ ਦਾ ਸੂਟ ਆ, 1200 ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਸਿਰਫ 400 ਦਾ। ਬਾਜ਼ਾਰ 'ਚ ਜਿੰਨੇ ਦਾ ਇੱਕ, ਸਾਡੇ ਕੋਲੋਂ ਲੈ ਜਾਓ ਤਿੰਨ। ਮਤਲਬ ਵੱਡੇ ਵੱਡੇ ਫਾਇਦੇ ਕਰ ਰਹੇ ਆ, ਵੱਡੇ ਵੱਡੇ ਫਾਇਦੇ।
ਰੰਗ ਵਾਈਜ਼ ਮਿਲਣਗੇ, ਸੱਟ ਵਾਈਜ਼ ਮਿਲਣਗੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਓਏ ਕੰਮ ਸ਼ੁਰੂ ਕਰ ਲਓ ਨਵਾਂ, ਸਿਰਫ 400 ਦਾ ਸੂਟ ਲੈ ਕੇ ਘੱਟੋ ਘੱਟ 600 ਰੁਪਏ ਦਾ ਵੇਚ ਦਿਓ, ਗਾਹਕ ਹੱਸ ਕੇ ਲਊਗਾ, ਗਰੰਟੀ ਸਾਡੀ ਆ।
ਓਏ ਆ ਵੀ ਚੈੱਕ ਕਰ ਲਓ, ਹੁਣ ਇੱਕ ਹੋਰ ਫਾਇਦਾ ਕਰ ਦਿੰਦੇ ਆ। ਕੋਈ ਬਾਜ਼ਾਰ 'ਚ 2000 ਮੰਗਦਾ, ਕੋਈ 2200, ਕੋਈ 2800, ਡੰਮੀਆਂ ਤੇ ਲਾ ਕੇ ਸੂਟ ਵਿਕਦੇ ਆ। ਲੈ ਜਾਓ 650 ਰੁਪਏ ਦਾ ਸੂਟ, ਉਹ 650 ਦਾ ਲੈ ਜਾਓ, ਭਾਵੇਂ 1500 ਦਾ ਵੇਚ ਦਿਓ, 7-800 ਰੁਪਈਆ ਇੱਕ ਸੂਟ ਪਿੱਛੇ ਬਚ ਜਾਣਾ। ਉਹ ਜੇ ਤੁਸੀਂ ਦਿਨ ਦੇ ਵਿੱਚ 5 ਸੂਟ ਵੀ ਵੇਚ ਦਿੰਦੇ ਹੋ, ਉਹ 3500 ਰੁਪਈਆ ਤੁਹਾਡਾ ਬਣ ਜਾਣਾ। ਮਹੀਨੇ ਦੇ ਵਿੱਚ ਦੇਖੋ ਲੱਖ ਰੁਪਈਆ ਬਣ ਜਾਣਾ। ਸਿਰਫ 20-25 ਹਜ਼ਾਰ ਰੁਪਏ ਦਾ ਕੱਪੜਾ ਲੈ ਜਾਓ, ਮੈਂ ਗਾਰੰਟੀ ਦਿੰਦਾ, ਮਿਹਨਤ ਤੁਸੀਂ ਕਰਨੀ ਆ, ਮਹੀਨੇ ਦਾ 50,000, 60,000, ਲੱਖ ਲੱਖ ਰੁਪਈਆ ਤੁਸੀਂ ਕਮਾਓਗੇ। ਹੁਣ ਤੱਕ Matu Shree Dastar ਨਾਲ ਜੁੜ ਕੇ ਲੋਕਾਂ ਨੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ, ਆਪਣੇ ਕੰਮ ਚਲਾ ਰਹੇ ਆ। ਉਹ ਜਿਹਦੇ ਕੋਲ ਐਕਟਿਵਾ ਸੀ ਉਹਨੇ ਮਰੂਤੀ ਲੈ ਲਈ ਆ, ਉਹ ਮਰੂਤੀ ਵਾਲੇ ਨੇ ਗੱਡੀ ਲੈ ਲਈ ਆ, ਜੀਪ ਲੈ ਲਈ ਆ, ਥਾਰ ਲੈ ਲਈਆਂ, ਵੱਡੀਆਂ ਵੱਡੀਆਂ ਗੱਡੀਆਂ ਜੇ ਉਹਨਾਂ ਨੇ ਬਣਾ ਲਈਆਂ, ਤੁਹਾਡੀਆਂ ਬਣਨੀਆਂ, ਤੁਹਾਡੇ ਨਿਆਣੇ ਵੀ ਹੁਣ ਵੱਡੇ ਸਕੂਲਾਂ 'ਚ ਲਾਵਾਂਗੇ।
ਦੇਖੋ ਜੀ ਕਢਾਈਆਂ ਦੇਖੋ, ਡਿਜ਼ਾਈਨ ਦੇਖੋ, ਜਿੰਨੇ ਮਰਜ਼ੀ ਲੈ ਲਓ। ਇਹਦੇ ਵਿੱਚ ਸਿਰਫ 650 ਰੁਪਿਆ ਰੇਟ ਰਹਿਣ ਵਾਲਾ ਵਾ। ਡਿਜ਼ਾਈਨ ਇੱਕ ਤੋਂ ਇੱਕ ਟੌਪ ਆ, 1500 2000 ਦਾ ਵਿਕਦਾ 12 ਚ ਸੂਟ। ਆਹ ਚੱਕੋ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਕਲਰ ਲੈ ਲਓ, ਚੱਕੋ 650 600 ਰੁਪਏ ਦੇ ਵਿੱਚ।
ਦੇਖੋ ਜੀ, ਬਹੁਤ ਹੈਵੀ ਹੈਵੀ ਸੂਟ ਆ, ਨਿਆਰੇ ਬੰਦ ਤੇ ਆ, ਵੱਡੇ ਫਾਇਦੇ Matu Shree Dastar Baghapurana ਕਰ ਰਿਹਾ ਆ। ਉਹ ਪਿੰਡਾਂ 'ਚ ਜਿਨ੍ਹਾਂ ਦੀਆਂ ਦੁਕਾਨਾਂ ਉਹ ਵੀ ਆ ਜਾਓ, ਸਾਰਿਆਂ ਦੇ ਫਾਇਦੇ ਕਰਕੇ ਭੇਜਾਂਗੇ ਜੀ, ਸਾਰਿਆਂ ਦੇ ਫਾਇਦੇ।
ਆਹ ਚੱਕੋ ਜੀ 550 ਰੁਪਏ ਦਾ ਸੂਟ ਹੈ, ਚੈੱਕ ਕਰੋ, ਦੁਪੱਟਾ ਵੀ ਡਿਜੀਟਲ, ਰੰਗਾ ਮੇਚੀ ਜਿੰਨੀ ਮਰਜ਼ੀ ਲੈ ਲਓ। ਸੈੱਟ ਵਾਈਜ਼ ਮਾਲ ਮਿਲਣਾ, ਇੱਕ ਇੱਕ ਸੂਟ ਨਹੀਂ ਮਿਲਣਾ, ਸੈੱਟ ਵਾਈਜ਼ ਲੈਣਾ। ਦੁਕਾਨਦਾਰ ਵਾਸਤੇ ਸਪੈਸ਼ਲ ਵੀਡੀਓ ਹੈ ਇਹ।
ਉਹ ਕੋਈ ਲੁਧਿਆਣੇ ਜਾਣ ਦੀ ਲੋੜ ਨਹੀਂ, ਉਹ ਕੋਈ ਅੰਬਾਲੇ ਜਾਣ ਦੀ ਲੋੜ ਨਹੀਂ, ਕੋਈ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਕੋਈ ਬਠਿੰਡੇ ਜਾਣ ਦੀ ਲੋੜ ਨਹੀਂ। ਬਾਘੇਪੁਰਾਣਾ, ਬਾਘੇਪੁਰਾਣਾ, ਚਾਰੇ ਪਾਸੇ ਹੋ ਗਈ ਬਾਘੇਪੁਰਾਣਾ। Matu Shree Dastar, ਮੋਗਾ ਰੋਡ, ਧਾਂਕਾਂ ਲਾਤੀਆਂ ਧਾਂਕਾਂ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ ਸੈੱਟ ਬਾਈ ਸੈੱਟ, ਲੈ ਜਾਓ set by set.
Design check ਕਰੋ, ਚਾਹੇ ਸ਼ਹਿਰੀ ਲੈਣੇ ਆ ਚਾਹੇ ਪੇਂਡੂ ਲੈਣੇ ਆ, ਬੜੇ ਤਰ੍ਹਾਂ ਦੇ ਸਟਾਈਲ ਆ। ਦੁਪੱਟੇ ਚੈੱਕ ਕਰ ਲਓ, ਦੁਪੱਟੇ ਵੀ ਫੋਰ ਸਾਈਡ ਬਣੇ ਹੋਏ ਆ। ਹਜ਼ਾਰ ਹਜ਼ਾਰ ਰੁਪਏ ਸੂਟ ਲੈਣੇ, ਚੱਕੋ ਹੋਲਸੇਲ 650 600 ਰੁਪਏ ਦੇ। ਸੈੱਟ ਵਾਈਜ਼ ਮਾਲ ਚੈੱਕ ਕਰੀ ਚੱਲੋ, ਰੰਗਾ ਮੇਚੀ ਚੈੱਕ ਕਰੀ ਚੱਲੋ। ਭਾਜੀ ਠੋਕ ਕੇ ਚੈਲੰਜ ਕਰਦੇ ਆ, ਜੋ ਰੇਟ ਸਾਡੇ ਆ ਬਾਜ਼ਾਰ 'ਚ ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ, ਕੋਈ ਫੈਕਟਰੀ ਵਾਲਾ ਵੀ ਨਹੀਂ ਦੇ ਸਕਦਾ।
ਆਹ ਦੇਖੋ ਜੀ, ਕੋਈ ਕਹਿੰਦਾ 2200, ਕੋਈ ਕਹਿੰਦਾ 2500, ਸਾਡੇ ਕੋਲੋਂ 9-900, 1000 1000 ਰੁਪਏ ਚ ਲੈ ਜਾਓ। ਸੂਟ ਵੀ ਹੈਵੀ ਦੇ ਰਹੇ ਆ, ਦੁਪੱਟੇ ਵੀ ਹੈਵੀ ਦੇ ਰਹੇ ਆ, ਹੋਲਸੇਲ ਸਟੋਰ ਤੇ ਲਿਆਏ ਆ, ਵੈਰਾਈਟੀਆਂ ਦਿਖਾ ਰਹੇ ਆ ਤੁਹਾਨੂੰ, ਸਿੰਪਲ ਸੈਂਪਲ ਦਿਖਾ ਰਹੇ ਆ, ਟ੍ਰੇਲਰ ਦਿਖਾ ਰਹੇ ਆ। ਜਦੋਂ ਇੱਥੇ ਆਉਂਗੇ ਵੱਡੇ ਫਾਇਦੇ ਕਰਕੇ ਭੇਜਾਂਗੇ।
ਦੇਖੋ ਜੀ ਜਿੰਮੀ ਚੂ ਦੇ ਬੇਸ ਲਾ ਲਓ, ਚਾਹੇ ਸ਼ਿਮਰ ਦੇ ਬੇਸ ਲਾ ਲਓ, ਟੌਪ ਦੇ ਸੂਟ ਲੈ ਕੇ ਆ ਗਏ ਆ। ਇਹ 22 22 25 2500 ਹੋਲਸੇਲ ਰੇਟ ਆ, ਕੋਈ 1500, ਕੋਈ 1700, ਕੋਈ 1600, ਇਦਾਂ ਦੇ ਰੇਟ ਲੈ ਕੇ ਆ ਸਿਮਰ ਦੇ ਤੇ ਜਿੰਮੀ ਚੂ ਬੇਸ ਦੇ।
ਆਹ ਦੇਖੋ ਜੀ ਰੈੱਡ ਸੂਟ, 3-3 ਹਜ਼ਾਰ ਰੁਪਏ ਦਾ ਵੇਚ ਦਿਓ ਬਾਜ਼ਾਰ 'ਚ, 3-3 ਹਜ਼ਾਰ ਦਾ। ਸਾਡੇ ਕੋਲੋਂ ਲੈ ਜਾਓ ਸਿਰਫ 1000 ਦਾ। 1000 ਦਾ ਲੈ ਕੇ 3000 ਦਾ ਵੇਚ ਦਿਓ ਬਾਜ਼ਾਰ 'ਚ, 35-3500, 4-4 ਹਜ਼ਾਰ 'ਚ ਵਿਕਣ ਵਾਲੇ ਸੂਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਲਈ ਕਹਿੰਦੇ ਆ, ਉਹ ਰਾਤੋਂ ਰਾਤ ਅਮੀਰ ਕਰ ਦਿਆਂਗੇ ਤੁਹਾਨੂੰ। ਉਹ ਛੋਟੇ ਛੋਟੇ ਘਰਾਂ ਤੋਂ ਘਰ ਵੀ ਤੁਹਾਡੇ ਵੱਡੇ ਵੱਡੇ ਬਣਾ ਦਿਆਂਗੇ।
ਦੇਖੋ ਜੀ, ਬਨਾਰਸੀ ਸੂਟ ਲੈ ਲਓ, ਚਾਹੇ ਲਖਨਵੀ ਸੂਟ ਲੈ ਲਓ, ਤੁਸੀਂ ਲੋਕਲ ਲੁਧਿਆਣੇ ਦੀ ਆਈਟਮ ਲੈਣੀ ਆ, ਫੋਟੋ ਵਾਲੇ ਪੀਸ ਲੈਣੇ ਆ ਤੇ ਸਾਰਾ ਕੁਝ ਹੀ ਸਾਡੇ ਕੋਲੇ ਹੈਗਾ। ਸਾਡੇ ਕੋਲ 100 ਰੁਪਏ ਤੋਂ ਲੈ ਕੇ 3000 ਤੱਕ ਦੇ ਸੂਟ ਮਿਲਣਗੇ, ਲਹਿੰਗੇ, ਸ਼ਰਾਰੇ, ਗਰਾਰੇ ਵੀ ਮਿਲਣਗੇ, ਹੋਲਸੇਲ ਰੇਟਾਂ ਤੇ ਮਿਲਣਗੇ। ਤੁਸੀਂ ਦੇਖੋ ਮਾਲ ਆ ਚੁੱਕਿਆ, ਸੀਜ਼ਨ ਦਾ ਟਾਈਮ ਆ, ਵਿਆਹ ਸ਼ਾਦੀ ਸ਼ੁਰੂ ਹੋ ਗਈ ਆ। ਚਾਹੇ ਤੁਹਾਡੀ ਦੁਕਾਨ ਹੈਗੀ ਆ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੇ ਛੇਤੀ ਛੇਤੀ ਬਾਘਾਪੁਰਾਣਾ ਮੋਗਾ ਰੋਡ ਤੇ ਆ ਜਾਓ। ਸਾਡੇ ਨਾਲ ਨੰਬਰਾਂ ਤੇ ਕੰਟੈਕਟ ਕਰ ਲਓ। ਅਸੀਂ ਆਨਲਾਈਨ ਡਿਲੀਵਰੀ ਕੋਈ ਨਹੀਂ ਕਰਦੇ, ਤੁਹਾਨੂੰ ਇੱਥੇ ਹੀ ਆਉਣਾ ਪੈਣਾ, ਆਪ ਆ ਕੇ ਦੇਖ ਕੇ ਕੱਪੜਾ ਲੈ ਕੇ ਜਾਓ ਜੀ।
ਉਹ ਗੱਲ ਸੁਣ ਲਓ ਮੇਰੀ ਧਿਆਨ ਦੇ ਨਾਲ, ਉਹ ਪਿੱਪਲਾਂ ਵਾਲੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ। ਉਹ ਬੈੱਡ ਉੱਤੇ ਬੈਠ ਕੇ ਸੁਪਨੇ ਨਹੀਂ ਦੇਖੀਦੇ, ਦੱਸਦੇ ਸਿਆਣੇ ਇਹ ਬਿਮਾਰੀ ਆ ਵਹਿਮ ਦੀ। ਉਹ ਕਿਹੜਾ ਕਰੂਗਾ ਕਮਾਈ ਰਾਜਿਆ, ਉਹ ਕਿਹੜਾ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟਦਾ ਹੱਥਾਂ ਦੀਆਂ ਲੀਕਾਂ ਦੇਖ ਕੇ। ਹੁਣ ਹੱਥਾਂ ਦੀਆਂ ਲੀਕਾਂ ਦੇਖ ਕੇ ਗੁਜ਼ਾਰਾ ਨਹੀਂ ਹੋਣਾ, ਉਹ ਹੁਣ ਉੱਠਣਾ ਪੈਣਾ ਤੁਹਾਨੂੰ, ਕੰਮ ਕਰਨਾ ਪੈਣਾ। ਮੌਕਾ ਦੇ ਰਿਹਾ Matu Shree Dastar, ਉੱਠ ਖੜੋ। ਭੈਣਾਂ ਨੂੰ ਵੀ ਫਾਇਦਾ, ਭਰਾਵਾਂ ਦਾ ਵੀ ਫਾਇਦਾ। ਉਹ ਜਿਹੜੇ ਤੁਸੀਂ ਨੌਕਰੀਆਂ ਕਰਦੇ ਹੋ, ਛੱਡ ਦਿਓ ਨੌਕਰੀਆਂ 8-8, 10-10 ਹਜ਼ਾਰ ਦੀਆਂ, 15-20 ਹਜ਼ਾਰ ਰੁਪਇਆ ਇਕੱਠਾ ਕਰਕੇ ਆ ਜਾਓ Matu Shree Dastar। ਬਹੁਤ ਸਾਰੇ ਲੋਕ 20-20 ਹਜ਼ਾਰ ਰੁਪਇਆ ਲਾ ਕੇ 50-50 ਹਜ਼ਾਰ ਰੁਪਇਆ ਕਮਾ ਰਹੇ ਆ। ਜੇ ਸੂਟਾਂ ਦੀ ਗੱਲ ਕਰ ਲਈਏ, ਆਹ ਦੇਖੋ ਭਾਰੇ ਭਾਰੇ ਵਿਆਹਾਂ ਸ਼ਾਦੀਆਂ ਵਾਲੇ ਸੂਟ ਅੱਧੇ ਰੇਟਾਂ ਨੂੰ ਵੀ ਸਸਤੇ। ਉਹ ਪੂਰੇ ਫੈਕਟਰੀਆਂ ਹੋਲਸੇਲਰਾਂ ਨੂੰ ਭਾਜੜਾਂ ਪਾਤੀਆਂ Matu Shree Dastar ਨੇ। ਉਹ ਛੇਤੀ ਛੇਤੀ ਆ ਜਾਓ, ਮੌਕਾ ਸੁਨਹਿਰੀ ਤੁਹਾਨੂੰ ਦੇ ਰਹੇ ਆ, ਮੁੜ ਕੇ ਫਾਇਦੇ ਨਹੀਂ ਹੋਣੇ, ਮੁੜ ਕੇ ਫਾਇਦੇ ਨਹੀਂ ਹੋਣੇ। ਛੇਤੀ ਆ ਜਾਓ, ਜਿਹੜਾ ਪਹਿਲਾਂ ਆਊ ਉਹੀ ਫਾਇਦਾ ਪਾਊ। ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਤਿਆਰ ਆ। 20,000 ਰੁਪਇਆ ਲੈ ਕੇ ਆ ਜਾਓ, ਘੱਟੋ ਘੱਟ 50,000 ਮਹੀਨੇ ਦਾ ਕਮਾਉਣ ਲਾ ਦਿਆਂਗੇ ਤੁਹਾਨੂੰ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.